ਅੱਜ ਅਸੀਂ ਪਹੁੰਚੇ ਸੀ ਇੱਥੇ ਬਾਪੂ ਜੀ ਕੋਲ। ਬਹੁਤ ਦਿਨ ਲੰਘ ਗਏ ਹੁਣ ਤਾਂ। ਤੁਸੀਂ ਵੀ ਨਵੇਂ ਸਾਲ ਦਾ ਜਸ਼ਨ ਮਨਾ ਰਹੇ ਹੋਣਾ, ਤੁਹਾਨੂੰ ਜ਼ਰੂਰ ਇੱਥੇ ਗੇੜਾ ਲਾਉਣਾ ਚਾਹੀਦਾ। ਆਪ ਆਓ, ਪਰਿਵਾਰ ਨੂੰ ਭੇਜੋ, ਪਿੰਡ ਦਿਆਂ ਨੂੰ ਭੇਜੋ ਔਰ ਸ਼ਾਂਤਮਈ ਪ੍ਰਦਰਸ਼ਨ ਹੈ। ਮੈਂ ਚਾਹੁੰਦਾ ਸਾਰੇ ਆਉਣ, ਆਉਣਾ ਚਾਹੀਦਾ। ਇਹ ਇਮਤਿਹਾਨ ਦੀ ਘੜੀ ਹੈ ਸਾਡੇ ਲਈ।
ਮਾਨ ਸਾਹਿਬ, ਨਵਾਂ ਸਾਲ
ਜਿਹੜੀ ਸਭ ਤੋਂ ਜ਼ਰੂਰੀ ਹੈ, ਇਹਨਾਂ ਦੀ ਜਾਨ ਹੈ। ਜਿੰਨੀ ਛੇਤੀ ਇਹ ਕੰਮ ਨੇਪਰੇ ਚੜੂਗਾ ਤਾਂ, ਕਿਉਂਕਿ ਲੀਡਰ ਬਹੁਤ ਔਖੇ ਮਿਲਦੇ ਆ। ਪਰਮਾਤਮਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰਨ, ਛੇਤੀ ਕੋਈ ਹੱਲ ਨਿਕਲੇ।
ਮਾਨ ਸਾਹਿਬ, ਸੁਪਰੀਮ ਕੋਰਟ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ? ਇੱਕ ਦਿਨ ਦਾ ਸਮਾਂ ਰਹਿ ਗਿਆ, ਕੱਲ੍ਹ ਨੂੰ ਸੁਣਵਾਈ ਹੈ ਫਿਰ।
ਦੇਖੋ, ਇਹ ਨਿੱਜੀ ਤੌਰ 'ਤੇ ਨਾ ਤਾਂ ਮੈਂ ਕੋਈ ਛੋਟੇ ਭਾਈ ਲੀਡਰ ਹੈ ਅਤੇ ਨਾ ਕੋਈ ਮੇਰੇ ਕੋਲ ਇਸ ਤਰ੍ਹਾਂ ਦਾ ਰੁਤਬਾ ਕਿ ਮੈਂ ਕੋਈ ਬਿਆਨਬਾਜ਼ੀ ਕਰਾਂ, ਬਟ ਮੈਂ ਕਿਉਂਕਿ ਕਿਸਾਨ ਹਾਂ ਔਰ ਕਿਸਾਨੀ ਦੇ ਤੌਰ 'ਤੇ, ਮੈਂ ਇੱਕ ਕਿਸਾਨ ਦੇ ਤੌਰ 'ਤੇ ਕੋਈ ਗੱਲ ਕਰ ਸਕਦਾ। ਇਹ ਹੁਣ ਆਪਣੇ ਜਿਹੜੇ ਕਾਨੂੰਨਦਾਨ ਆ ਨਾ, ਜਿਹੜੇ ਵਕੀਲ ਆਪਣੇ, ਉਹ ਆਪਾਂ ਨੂੰ ਦੱਸ ਸਕਦੇ ਆ ਬੈਟਰ ਕਿ ਕੀ ਹੋ ਸਕਦਾ ਕੱਲ੍ਹ ਨੂੰ। ਪਰ ਆਪਾਂ ਕੋਸ਼ਿਸ਼ ਤਾਂ ਇਹ ਕਰੀਏ ਕਿ ਪਰਮਾਤਮਾ ਅੱਗੇ ਬੇਨਤੀ ਕਰੀਏ। ਜਦੋਂ ਆਪਾਂ ਸ਼ਾਂਤਮਈ ਇੱਕ ਪ੍ਰਦਰਸ਼ਨ ਕਰਦੇ ਹਾਂ, ਉਹਦੇ ਸਭ ਤੋਂ ਪਹਿਲਾਂ ਅਰਦਾਸ ਬੇਨਤੀ ਕਰਦੇ ਹਾਂ ਆਪਾਂ ਘਰੋਂ ਜਦ ਤੁਰਦੇ ਹਾਂ। ਸੋ ਆਪਾਂ ਧੰਨ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਹ ਸਭ ਕੁਝ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕ 'ਚ ਹੀ ਹੋਵੇ ਔਰ ਸਦਾ ਹੀ ਇਹ ਝੰਡਾ ਬਰਕਰਾਰ ਰਹੇ।
ਕਿਸਾਨ ਕਹਿ ਰਹੇ ਨੇ ਕਿ ਸੰਵਿਧਾਨਕ ਸੰਸਥਾ ਨੂੰ ਕੇਂਦਰ ਸਰਕਾਰ 'ਤੇ ਦਬਾਅ ਪਾਉਣਾ ਚਾਹੀਦਾ ਹੈਗਾ, ਨਾ ਕਿ ਇਹ ਕਹਿਣਾ ਚਾਹੀਦਾ ਕਿ ਡੱਲੇਵਾਲ ਨੂੰ ਰਿਹਾ।
ਦੇਖੋ, ਮੇਰਾ ਨਿੱਜੀ ਤੌਰ 'ਤੇ ਵਿਚਾਰ ਹੈ ਕਿ ਜਿਹੜੀ ਸਾਡੀ ਸਟੇਟ ਦੀ ਗੌਰਮੈਂਟ ਹੈ ਜਾਂ ਜਿਹੜੀਆਂ ਬਾਕੀ ਸਟੇਟਾਂ ਦੀਆਂ ਗੌਰਮੈਂਟ ਆ, ਜਿਹੜੇ ਚੁਣੇ ਹੋਏ ਨੁਮਾਇੰਦੇ ਹੈ, ਉਹ ਜਿਹੜੇ ਆਪੋਜੀਸ਼ਨ 'ਚ ਜਿੱਤੇ ਹੋਏ ਹੈ, ਲੋਕਾਂ ਨੇ ਜਿਨ੍ਹਾਂ ਨੂੰ ਚੁਣਿਆ ਹੈ, ਉਹ ਇਸ ਲਈ ਨਹੀਂ ਚੁਣੇ ਜਾਂਦੇ ਕਿ ਉਹ ਸਿਰਫ ਜੇ ਪਾਵਰ 'ਚ ਨਹੀਂ ਤਾਂ ਦੂਜੇ ਜਿਹੜੇ ਪਾਵਰ 'ਚ ਆ ਉਹਨਾਂ ਨਾਲ ਬਹਿਸ ਕਰਨ ਜਾਂ ਉਹਨਾਂ ਦੀ ਨਿੰਦਿਆ ਕਰਨ ਜਾਂ ਉਹਨਾਂ ਬਾਰੇ ਕਟਾਕਸ਼। ਇਹ ਘੜੀ ਇਮਤਿਹਾਨ ਦੀ ਹੈ। ਜਿੰਨਾ ਜ਼ਰੂਰੀ ਚੁਣੀ ਹੋਈ ਸਰਕਾਰ ਦਾ, ਉਹਨਾਂ ਦੇ ਨੁਮਾਇੰਦਿਆਂ ਦਾ ਇੱਥੇ ਇਕੱਠੇ ਹੋਣਾ ਜ਼ਰੂਰੀ ਹੈ, ਉਨਾ ਹੀ ਜ਼ਰੂਰੀ ਆਪੋਜੀਸ਼ਨ ਦਾ ਵੀ ਹੈ, ਉਹਨਾਂ ਦਾ ਵੀ ਉਨਾ ਹੀ ਹੱਕ ਬਣਦਾ। ਮੈਨੂੰ ਲੱਗਦਾ ਜਿਹੜੇ ਲੀਡ ਕਰਨ ਵਾਲੇ ਆ, ਉਹ ਜਿਹੜੇ ਸਮਰੱਥਾ ਰੱਖਦੇ ਆ, ਲੀਡਰਸ਼ਿਪ ਕੁਆਲਿਟੀ ਹੈ, ਉਹਨਾਂ ਨੂੰ ਅੱਗੇ ਲੱਗਣਾ ਚਾਹੀਦਾ। ਫਿਰ ਆਵਾਮ ਹੋਰ ਤੇਜ਼ੀ ਨਾਲ ਅੱਗੇ ਵਧੂਗਾ।